ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਸੂਈ ਸਵਾਈ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਵਧੀਆ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ, ਨੇੜੇ ਪਿੰਡ ਬਾਈ।
ਨੇੜੇ ਵੀਰੇ, ਜੇਠੂ ਘਰ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਠੀਕ ਆ ਬਾਈ, ਇੱਕ ਆ ਬੈੜ ਬਾਈ ਅੱਜ?
ਹਾਂ ਹਾਂ ਕੱਲੀ ਹੈ ਵੀਰੇ।
ਠੀਕ ਆ, ਆ ਬਾਕੀ ਸੇਲ ਹੋ ਗਿਆ ਨਾ?
ਆਹ ਹਾਂ ਤਿੰਨ ਵੀ ਗਏ ਵੀਰੇ।
ਤਿੰਨ ਬਾਈ ਬਹਿ ਗਿਆ, ਥੋੜਾ ਜਿਹਾ ਲੇਟ ਹੋ ਗਿਆ ਆਉਣ ਚ, ਤੇ ਇੱਕੋ ਹੀ ਰਹਿ ਗਈ ਬਾਈ। ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਈ ਆ ਬਾਈ, ਸਵੇਰੇ ਚਾਰ ਕੁ ਵਜੇ ਸੂਈ ਆ ਵੀਰੇ।
ਕਦੋਂ ਸੂਈ ਹੈ ਬਾਈ? ਠੀਕ ਹੈ, ਜੇਰ ਪੈ ਗਈ ਹੈ।
ਜੇ ਰੋਕਿਆ ਜਮਾ ਪਈ ਆ, ਦਿਖਾ ਦੇ।
ਜੇਰ ਬਾਈ ਆ ਰੱਖੀ ਬੈਠਾ, ਜੇਰ ਵਗੈਰਾ ਓਕੇ ਆ। ਠੀਕ ਆ, ਬੱਚਾ ਕੀ ਦੇਤਾ ਬਾਈ?
ਇਹਨੇ ਬੱਚੀ ਦੇਤੀ ਬਾਈ।
ਬੱਚੀ ਚੰਗੀ ਆ ਨਾ?
ਹਾਂ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ।
ਬੱਚੀ ਬਹੁਤ ਚੰਗੀ ਆ, ਦਿਖਾ ਦੇ ਮਾਰ ਕੇ।
ਹੂੰ, ਸਹੀ ਗੱਲ ਆ। ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬੋਲਾ ਤਿੰਨ ਕੁ ਲੀਟਰ ਕੱਢਤਾ ਵੀਰੇ।
ਠੀਕ ਆ ਬਾਈ, ਚਵਾਈ ਚੁਈ ਕਿਵੇਂ ਆ ਬਾਈ, ਚੰਗੀ ਆ?
ਹਾਂ ਚਵਾਈ ਜੋ ਇੱਕ ਨੰਬਰ ਆ।
ਹਾਂ, ਨਾੜਾਂ ਨੂੜਾਂ ਚੰਗੀਆਂ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਅਡਰ ਦੀ ਕੁਆਲਿਟੀ ਬਹੁਤ ਚੰਗੀ ਆ, ਥਣ ਲੇਵਾ ਵੀ ਚੰਗਾ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਬਾਈ ਸੋਲਾਂ ਸਤਾਰਾਂ ਕਿਲੋ ਖੁੱਲਾ ਦੋ, ਸੋਲਾਂ ਦਾ ਖੁੱਲਾ ਮੰਨ ਕੇ ਲੈ ਕੇ ਜਾਵੇ।
ਠੀਕ ਆ ਬਾਈ, ਜਾਤ ਬਰੀਡ ਚੰਗੀ ਆ, ਸੂਈ ਸਵਾਈ, ਜੇਰ ਬਾਈ ਰੱਖੀ ਬੈਠਾ, ਬੱਚਾ ਵੀ ਬੱਚੀ ਆ, ਬੱਚੀ ਵੀ ਚੰਗੀ ਆ। ਬਾਕੀ ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਵੀ ਚੰਗਾ ਗਾ। ਮੁੱਲ ਕੀ ਆ ਬਾਈ ਇਹਦਾ?
ਇਹਦਾ ਡਾਕਟਰ ਲੈਣ ਦੇਣੀ ਛਪੰਜਾ ਹਜ਼ਾਰ ਰੁਪਇਆ।
ਕਿੰਨਾ ਬਾਈ?
ਛਪੰਜਾ ਹਜ਼ਾਰ ਰੁਪਇਆ।
ਛਪੰਜਾ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਬਸ ਮਾੜਾ ਮੋਟਾ ਹੋਊ, ਆਪਾਂ ਮੁੱਲ ਨਹੀਂ ਕਰਿਆ। ਮੁੱਲ ਕਰਾਉਣੋਂ ਪੈਂਹਠ ਕਰਾ ਲਓ, ਸੱਤਰ ਕਰਾ ਲਓ, ਛਪੰਜਾ ਹਜ਼ਾਰ ਚ ਦੇਣੀ ਹੈ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਛਪੰਜਾ ਹਜ਼ਾਰ ਦੀ ਬੈੜ ਦੇ ਦਿਆਂਗੇ। ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ।
ਬਾਕੀ ਮਗਰ ਜਾਨਵਰ ਚੰਗਾ ਬਾਈ, ਦੋ ਹੀ ਹੈਗੀਆਂ ਮਗਰ ਵੀ।
ਹਾਂ, ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ, ਤੇ ਫੇਸ ਫੂਸ ਬੈੜ ਦਾ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਚੰਗਾ ਸਨੱਖ ਪੁਣਾ, ਮੁੱਲ ਵੀ ਜਮਾ ਜਾਇਜ਼ ਆ। ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।